ਲੈ ਬਈ ਦੋਸਤੋ, ਕਈ ਭਰਾਵਾਂ ਨੂੰ ਨਾ ਇਹ ਵਹਿਮ ਹੁੰਦਾ ਵੀ ਬੱਕਰੀਆਂ ਨਵਾਈ ਦੀਆਂ ਨਹੀਂ ਬਈ, ਤੇ ਜਿਹੜੀਆਂ ਸ਼ੌਂਕ ਨਾਲ ਰੱਖਣੀਆਂ ਇਹ ਤਾਂ ਬਈ ਹਫ਼ਤੇ ਦਸ ਦਿਨਾਂ ਬਾਅਦ ਗਰਮੀ 'ਚ ਨਵਾਉਣੀਆਂ ਹੀ ਪੈਂਦੀਆਂ। ਇਹਦੇ ਫਾਇਦੇ ਆ, ਇੱਕ ਤਾਂ ਜਿਵੇਂ ਬੱਕਰਿਆਂ 'ਚ ਬਰੀਡਰਾਂ 'ਚੋਂ ਸਮੈਲ ਜ਼ਿਆਦਾ ਆਉਣ ਲੱਗ ਜਾਂਦੀ, ਗਰਮ ਹੋ ਜਾਂਦੇ ਆ। ਇੱਕ ਪਿੱਸੂ ਚਿੱਚੜ ਤੇ ਇਹ ਕੁਛ ਨਹੀਂ ਪੈਂਦਾ ਤੇ ਜਾਨਵਰ ਸਟ੍ਰੈਸ 'ਚੋਂ ਬਾਹਰ ਰਹਿੰਦਾ, ਤੇ ਮੱਛਰ ਮੁੱਛਰ ਲੜਦਾ, ਮੱਖੀਆਂ ਲੜਦੀਆਂ, ਉਹ ਤੋਂ ਵੀ ਰਾਹਤ ਮਿਲਦੀ ਹੈ ਜਦੋਂ ਮੰਨ ਲਾ। ਤੇ ਜਦੋਂ ਨਵਾਉਣਾ ਤੁਸੀਂ ਉਦੋਂ ਮੌਸਮ ਸੁਬਾਹ ਦਾ ਹੋਣਾ ਚਾਹੀਦਾ, ਤੇ ਧੁੱਪੇ ਆਏ ਜਾਂ ਭਖਿਆ ਜਾਨਵਰ ਨਹੀਂ ਨਵਾਉਣਾ। ਜਿਵੇਂ ਆਪਾਂ ਆਪ ਨਹਾਉਣੇ ਉਵੇਂ ਨਹਾਉਣਾ। ਪਾਣੀ ਨੋਰਮਲ ਹੋਣਾ ਚਾਹੀਦਾ, ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ। ਤੇ ਸਭ ਤੋਂ ਪਹਿਲਾਂ ਪਾਣੀ ਪਾਓ, ਫਿਰ ਸਾਬਣ ਜਿਹੜੀ ਪਿੱਸੂ ਚਿੱਚੜਾਂ ਵਾਲੀ ਆਉਂਦੀ ਹੈ, ਤੇ ਮੈਡੀਸਨ ਵੀ ਆਉਂਦੀਆਂ, ਦਵਾਈਆਂ ਵੀ ਆਉਂਦੀਆਂ, ਉਹ ਵੀ ਪਾ ਸਕਦੇ ਹੋ। ਤੇ ਇੱਕ ਜਿਹੜਾ ਆਪਾਂ ਕੋਈ ਸ਼ੈਂਪੂ ਲਾਉਣੇ ਆ, ਦੋ ਪੁੜੀਆਂ ਉਹ ਪਾ ਲਓ ਇੱਕ ਬੱਕਰੇ ਦੇ, ਤੇ ਪੂਰੀ ਝੱਗੋ ਝੱਗ ਕਰਕੇ ਦਸ ਮਿੰਟ ਉਹਨੂੰ ਛੱਡ ਦਿਓ, ਫਿਰ ਉਹਨੂੰ ਨਵਾ ਦਿਓ ਤੇ ਉਹਦੇ ਸਾਰੇ ਪਿੱਸੂ ਚਿੱਚੜ ਤੇ ਰੰਗ ਵਧੀਆ ਬੱਕਰੇ ਦਾ ਨਿਕਲ ਆਉਂਦਾ। ਤੇ ਅੱਜ ਆਪਣੇ ਸਟਾਰਟਿੰਗ ਕੀਤੀ ਸ਼ੁਰੂ ਤੋਂ।